ਤੁਮ ਕਰੋ ਦਇਆ, ਕਰੋ ਦਇਆ, ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਹਾਂ, ਸਦਾ ਸਦਾ ਤੁਧ ਧਿਆਈ। ਕਰੋ ਦਇਆ, ਕਰੋ ਦਇਆ, ਕਰੋ ਦਇਆ ਮੇਰੇ ਸਾਈਂ, ਸਾਈਂ। ਕਰੋ ਦਇਆ, ਮੰਗੋ ਬਾਪੂ ਕੋਲੋਂ। ਕਰੋ ਦਇਆ, ਕਰੋ ਦਇਆ ਮੇਰੇ ਸਾਈਂ, ਸਾਈਂ। ਕਰੋ ਦਇਆ, ਕਰੋ ਦਇਆ, ਕਰੋ ਦਇਆ ਮੇਰੇ ਸਾਈਂ। ਪਾਣੀ ਪੱਖਾ ਪੀਸੋ ਸੰਤ ਆਗੈ, ਗੁਣ ਗੋਬਿੰਦ ਜਸ ਗਾਈ ਗਾਈ, ਗੁਣ ਗੋਬਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਇਹ ਬਿਸਰਾਮ ਨਿਧ ਪਾਈ, ਇਹ ਬਿਸਰਾਮ ਨਿਧ ਪਾਈ, ਇਹ ਬਿਸਰਾਮ ਨਿਧ ਪਾਈ, ਪਾਈ, ਇਹ ਬਿਸਰਾਮ ਨਿਧ ਪਾਈ। ਕਰੋ ਦਇਆ, ਕਰੋ ਦਇਆ, ਕਰੋ ਦਇਆ ਮੇਰੇ ਸਾਈਂ। ਜਪੋ, ਕਰੋ ਦਇਆ। ਸੰਗਤ ਜਪੋ, ਕਰੋ ਦਇਆ।
ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਮਤ
ਦੀਜੈ ਮੇਰੇ ਠਾਕੁਰ।
ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ। ਜਪੋ। ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ। ਵਾਹਿਗੁਰੂ, ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ।
ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ।
ਸਭ ਤੁਧ ਹੈ ਪਾਸੋਂ ਮੰਗਦੇ, ਨਿਤ ਕਰ ਅਰਦਾਸ, ਨਿਤ ਕਰ ਅਰਦਾਸ। ਸਭ ਤੁਧ ਹੈ ਨਿਤ ਕਰ ਅਰਦਾਸ, ਨਿਤ ਕਰ ਅਰਦਾਸ, ਨਿਤ
ਕਰ ਅਰਦਾਸ, ਨਿਤ ਕਰ ਅਰਦਾਸ।
ਕਰਹੁ ਦਇਆ, ਕਰਹੁ ਦਇਆ, ਕਰਹੁ ਦਇਆ ਮੇਰੇ ਸਾਈਂ। ਕਰਹੁ ਦਇਆ, ਕਰਹੁ ਦਇਆ, ਕਰਹੁ ਦਇਆ ਮੇਰੇ ਸਾਈਂ। ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨਸ ਜਾਏ ਪਰਮਾਈ, ਹਾਂ, ਬਿਨਸ ਜਾਏ ਪਰਮਾਈ। ਅਨੰਦ ਰੂਪ ਰਵਿਓ ਸਭ ਮਹਿ, ਜਤ ਕਤ ਪੇਖੋ ਜਾਈ, ਜਾਈ, ਜਤ ਕਤ ਪੇਖੋ ਜਾਈ, ਜਤ ਕਤ ਪੇਖੋ ਜਾਈ, ਜਾਈ, ਜਤ ਕਤ ਪੇਖੋ ਜਾਈ। ਕਰਹੁ ਦਇਆ,
ਕਰਹੁ ਦਇਆ,
ਕਰੋ ਦਇਆ ਮੇਰੇ ਸਾਈਂ। ਜਪੋ। ਕਰੋ
ਦਇਆ, ਕਰੋ ਦਇਆ, ਕਰੋ ਦਇਆ ਮੇਰੇ ਸਾਈਂ।
ਕਰੋ ਦਇਆ, ਕਰੋ ਦਇਆ, ਕਰੋ ਦਇਆ। ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ।
ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ।
ਸੰਗਤ ਜਪੋ। ਵਾਹਿਗੁਰੂ ਸਦਾ ਸਦਾ ਤੁਧ ਧਿਆਈ।
ਸਦਾ ਸਦਾ ਤੁਧ ਧਿਆਈ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਜੁੜੋ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਗੁਰੂ,
ਵਾਹਿਗੁਰੂ, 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 ਵਾਹਿਗੁਰੂ,
ਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜਪੋ।
ਵਾਹਿਗੁਰੂ।
ਇਹ ਪ੍ਰਾਤਨ ਵੇਲੇ ਦਾ ਸਿਮਰਨ ਵਾਜਾ, ਇਕੱਠੇ ਹੋ ਕੇ ਬੀਬੀਆਂ ਭੈਣਾਂ, ਵੱਡੇ ਵੱਡੇ ਮਹਾਂਪੁਰਖ ਕਾਰ ਸੇਵਾ ਵਾਲੇ ਇਸੇ ਵਾਜੇ ਦੇ ਵਿੱਚ ਹੀ ਸਤਨਾਮ ਵਾਹਿਗੁਰੂ ਦਾ ਸਿਮਰਨ ਕਰਕੇ ਪਤਾ ਨਹੀਂ ਕਿੰਨਿਆਂ ਨੂੰ ਏਦਾਂ ਹੀ ਤਾਰ ਦਿੰਦੇ ਹੁੰਦੇ ਸੀ ਜੁੜ ਕੇ ਨਾਲ। ਜਪੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਨੇਤਰਾਂ ਨੂੰ ਬੰਦ ਕਰਕੇ ਨਾ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨ ਜਿਵੇਂ ਫੜੇ ਹੁੰਦੇ ਆ, ਗੁਰੂ ਗੁਰੂ, ਇਸ ਤਰ੍ਹਾਂ ਦਾ ਆਨੰਦ ਕਦੇ ਲੈ ਕੇ ਦੇਖੋ।
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ,
ਤੁਮ ਕਰਹੁ ਦਇਆ, ਕਰਹੁ ਦਇਆ, ਕਰਹੁ ਦਇਆ ਮੇਰੇ ਸਾਈਂ, ਸਾਈਂ। ਕਰਹੁ ਦਇਆ, ਕਰਹੁ ਦਇਆ, ਕਰਹੁ ਦਇਆ ਮੇਰੇ ਸਾਈਂ। ਜਪ ਤਪ ਭਗਤ ਸਭ ਪੂਰੀ, ਜੋ ਪ੍ਰਭ ਕੈ ਮਨ ਪਾਈ, ਪਾਈ। ਜੋ ਪ੍ਰਭ
ਕੈ ਮਨ ਪਾਈ।
ਨਾਮ ਜਪਤ ਤ੍ਰਿਸ਼ਨਾ ਸਭ ਬੁਝੀਐ, ਨਾਨਕ ਤ੍ਰਿਪਤ ਅਘਾਈ, ਅਘਾਈ। ਨਾਨਕ ਤ੍ਰਿਪਤ ਅਘਾਈ, ਨਾਨਕ ਤ੍ਰਿਪਤ ਅਘਾਈ, ਅਘਾਈ। ਨਾਨਕ ਤ੍ਰਿਪਤ ਅਘਾਈ। ਕਰਹੁ ਦਇਆ,
ਕਰਹੁ ਦਇਆ, ਕਰਹੁ ਦਇਆ ਮੇਰੇ ਸਾਈਂ,
ਸਾਈਂ। ਕਰਹੁ
ਦਇਆ, ਕਰਹੁ ਦਇਆ,
ਕਰਹੁ ਦਇਆ। ਸਾਰੀ ਸੰਗਤ ਖੰਨੇ ਦੀ ਹੈ, ਸਾਰੀ ਸੰਗਤ ਖੰਨੇ ਦੀ, ਹੱਥ ਖੜੇ ਕਰਕੇ ਆਖੋ, ਸਾਰੇ ਖੰਨੇ ਦੇ ਹੀ ਹੋ। ਸਾਰੀ ਸੰਗਤ ਖੰਨੇ ਦੇ ਹੋ, ਨੇੜੇ ਰਹਿਣ ਵਾਲੇ ਹੋ, ਨੇੜੇ ਹੀ ਰਹਿਣ ਵਾਲੇ ਹੋ ਸਾਰੇ। ਮੇਰੀ ਹੱਥ ਜੋੜ ਕੇ ਇੱਕ ਬੇਨਤੀ ਹੈ, ਤੁਹਾਨੂੰ ਸਤਿਗੁਰੂ ਨੇ ਭਾਗਾਂ ਦੇ ਨਾਲ ਇੱਥੇ ਜਾਗ ਜਗਾਇਆ ਅੱਜ। ਬੜਾ ਵੱਡਾ ਖੰਨਾ ਹੈ। ਮੈਂ ਪਹਿਲਾਂ ਵੀ ਆਖਿਆ, ਬਿਨ ਭਾਗਾਂ ਸਤਸੰਗ ਨਾ ਲੱਭੇ। ਇਹ ਭਾਵੇਂ ਦਵਾਰ ਸਾਰਿਆਂ ਲਈ ਖੁੱਲ੍ਹਾ ਹੈ, ਪਰ ਉਹਦੇ ਹੁਕਮ ਤੋਂ ਬਿਨਾਂ ਟਿਕਟ ਨਹੀਂ ਕਿਸੇ ਨੂੰ ਮਿਲੀ। ਆ ਵਿਰਲੇ ਬੈਠੇ ਜੇ। ਇੱਕ ਕੰਮ ਰੂਟੀਨ ਦਾ ਹੋਰ ਸ਼ੁਰੂ ਕਰ ਦਿਆ ਜੇ। ਜੇ ਇਹ ਗੁਰੂ ਘਰ ਬਣੇ ਹੈ ਨਾ, ਇਹ ਸਵੇਰ ਸ਼ਾਮ ਗ੍ਰੰਥੀ ਸਿੰਘ ਇੱਥੇ ਜਦੋਂ ਕੀਰਤਨ ਕਰਦੇ ਨੇ, ਕਥਾ ਵਿਚਾਰਾਂ ਕਰਦੇ ਨੇ, ਨਾ ਨਾ ਕਰਦੇ 10 ਜਾਂ 15 ਮਿੰਟ ਆਪਣੇ ਸਮੇਂ ਚੋਂ ਕੱਢ ਕੇ ਆਹੀ ਰੌਣਕ ਸੁਬਹ ਸ਼ਾਮ ਦੀ ਜ਼ਰੂਰ ਬਣਾਇਆ ਕਰੋ। ਮਾਫ ਕਰਨਾ, ਗੁਰੂ ਘਰ ਬਣਦੇ ਬੜੇ ਸੋਹਣੇ ਜਾ ਰਹੇ ਨੇ, ਪਰ ਅੰਦਰੋਂ ਸੁਬਹ ਆਸਾ ਦੀ ਵਾਰ ਤੇ ਅਸੀਂ ਵੀ ਕੀਰਤਨ ਕਰ ਰਹੇ ਹਾਂ, ਬੜਾ ਮਨ ਦੁਖਦਾ ਹੈ। ਮਾਫ ਕਰਨਾ, ਅੱਜ ਦੇ ਸਮੇਂ 'ਚ ਹੋ ਕੀ ਰਿਹਾ ਹੈ? ਗੁਰੂ ਸਾਹਿਬ ਨੂੰ ਅਸੀਂ ਛੋਟਾ ਕਰ ਲਿਆ, ਆਪਣੇ ਮਨ ਨੂੰ ਵੱਡਾ ਕਰਦੇ ਜਾ ਰਹੇ ਹਾਂ, ਕਿਉਂਕਿ ਆਪਣੀ ਮਰਜ਼ੀ ਦੇ ਨਾਲ ਗੁਰਦੁਆਰੇ ਆ ਰਹੇ ਹਾਂ। ਇਹ ਨਹੀਂ ਪਤਾ ਕਮੇਟੀ ਨੇ ਸਵੇਰ ਸ਼ਾਮ ਗ੍ਰੰਥੀ ਸਿੰਘ ਨੂੰ ਆਖਿਆ ਹੋਇਆ, ਬਾਬਾ ਜੀ 4 ਵਜੇ ਪ੍ਰਕਾਸ਼ ਕਰਨਾ ਹੈ। ਕੀਰਤਨੀਆਂ ਨੂੰ ਆਖਿਆ, ਰਾਈਟ 6 ਵਜੇ ਤੁਸੀਂ ਆਸਾ ਦੀ ਵਾਰ ਸ਼ੁਰੂ ਕਰਨੀ ਹੈ। ਉਹ ਸੰਗਤ ਜੀ, ਅਸੀਂ ਘਰਾਂ 'ਚ ਸੁੱਤੇ ਪਏ ਹੁੰਨੇ ਆ। ਮੈਂ ਮੰਨਦਾ ਹਾਂ ਬੱਚਿਆਂ ਨੇ ਸਕੂਲ ਜਾਣਾ ਹੈ, ਪਰ ਕਿਤੇ ਨਾ ਕਿਤੇ ਉਹ ਘੰਟੇ ਦੀ, 2 ਘੰਟੇ ਦੇ ਵਿੱਚ ਉਹ ਚੱਲ ਰਹੇ ਦੀਵਾਨਾਂ ਦੇ ਵਿੱਚ ਅੰਮ੍ਰਿਤ ਵੇਲੇ ਹਾਜ਼ਰੀ ਜ਼ਰੂਰ ਭਰਿਆ ਕਰੋ, ਜੇ ਵਾਕਈ ਅਕਸਰ ਦੇ ਵਿੱਚ ਸਤਿਗੁਰੂ ਕੋਲ ਕੁਝ ਮੰਗਣਾ ਹੈ। ਸਾਡੇ ਗੁਰੂ ਘਰ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੀ ਖਾਲੀ ਸਟੇਜ ਤੇ ਕੀਰਤਨ ਹੋਣ ਲੱਗ ਪਏ ਨੇ ਕੰਧਾਂ ਦੇ ਨਾਲ। ਅਸੀਂ ਕਹਿੰਦੇ ਗੁਰੂ ਸਾਹਿਬ ਸੁਣਦੇ ਆ, ਪਰ ਉਹ ਗਾਇਨ ਕਿਹਦੇ ਲਈ ਹੋ ਰਿਹਾ? ਉਹਨਾਂ ਨੇ ਤਾਂ ਬਾਣੀ ਰਚੀ ਹੈ। ਉਹ ਤਾਂ ਸਾਨੂੰ ਕਹਿੰਦੇ ਆ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇੱਕ ਛੰਤ, ਦੋ ਛੰਤ, ਜਿਤਨੀ ਵੀ ਇੱਥੇ ਆਸਾ ਦੀ ਵਾਰ ਲੱਗਦੀ ਹੈ, ਕਥਾ ਹੁੰਦੀ ਹੈ, ਬੜੇ ਆਨੰਦ ਨਾਲ, ਸਹਿਜ ਨਾਲ ਬਹਿ ਕੇ ਆ ਕੇ ਸੁਣਿਆ ਕਰੋ। ਮੈਂ ਕਹਿੰਦਾ ਆ ਚੁਪਹਿਰਾ ਸਮਾਗਮ ਚੱਲਦੇ ਨੇ, ਸਮਾਗਮ ਉਹ ਚਲਾਓ, ਘਰ ਘਰ ਦੇ ਵਿੱਚ ਪੂਰੇ ਪਰਿਵਾਰ ਨੂੰ, ਪੂਰੇ ਪਰਿਵਾਰ ਨੂੰ ਆਖੋ ਇੱਥੇ ਜੀ ਆਇਆਂ ਨੂੰ, ਪੂਰਾ ਪਰਿਵਾਰ ਇਤਵਾਰ ਨੂੰ, ਕਿਸੇ ਵੀ ਦਿਨ, ਇਤਵਾਰ ਹੋਵੇ, ਕੋਈ ਦਿਨ ਹੋਵੇ, ਪੂਰਾ ਪਰਿਵਾਰ ਇਕੱਤਰ ਹੋਵੇ ਗੁਰੂ ਘਰ ਦੇ ਵਿੱਚ। ਆ ਵਿਦੇਸ਼ਾਂ ਦੇ ਵਿੱਚ ਆ ਬੜਿਆਂ ਦੇ ਬੱਚੇ ਗਏ ਹੋਣਗੇ, ਪੁੱਛੋ ਉੱਥੇ ਐਤਵਾਰ ਕਿੱਦਾਂ ਗੁਰੂ ਘਰ ਭਰਦੇ ਆ। ਆ ਜਿਵੇਂ ਹੁਣ ਆਪਾਂ ਤਿਆਰ ਹੋ ਕੇ ਬੈਠੇ ਆ, ਉੱਥੇ ਟਿੱਚ ਹੋ ਕੇ ਸਾਰਾ ਪਰਿਵਾਰ ਗੁਰਦੁਆਰਾ ਸਾਹਿਬ ਜਾਂਦਾ ਹੈ। ਜਿਤਨੇ ਇੱਥੇ ਗੁਰਦੁਆਰਾ ਸਾਹਿਬ ਜ਼ਿਆਦਾ ਹੋ ਗਏ ਆ, ਸਾਨੂੰ ਹੁਣ ਲੱਗਣ ਲੱਗ ਪਿਆ ਮਰਜ਼ੀ ਨਾਲ ਸ਼ਾਮੀ ਜਾਵਾਂਗੇ, ਮੱਥਾ ਟੇਕ ਆਵਾਂਗੇ ਜਾ ਕੇ। ਨਹੀਂ, ਇਹ ਸੁੰਦਰ ਦੀਵਾਨ ਜਦੋਂ ਸਜਦੇ ਆ, ਗੁਰੂ ਘਰ ਜ਼ਰੂਰ ਆਇਆ ਕਰੋ। ਇਹ ਹੁਣ ਪਤਾ ਕਿਉਂ ਹੁਣ ਸੱਟ ਮਾਰਨ ਦਾ ਅਸਰ ਸੀ? ਕਿਉਂਕਿ ਆਪਾਂ ਸਾਰੇ ਵਿਰਲੇ ਜੁੜੇ ਪਏ ਆ, ਵਿਰਲੇ। ਆਇਆ ਕਰੋ ਗੁਰਦੁਆਰਾ, ਇਹ ਤੁਹਾਡਾ ਗੁਰਦੁਆਰੇ ਹੋਏ ਤਾਂ ਸੋਝੀ ਪਾਇਸੀ। ਇੱਥੇ ਸੋਝੀ ਇੱਥੋਂ ਹੀ ਮਿਲਣੀ ਹੈ, ਕਿਤੇ ਘੁੰਮ ਲਓ। ਜਪੋ ਜੀ ਫੇਰ ਤੋਂ ਹੀ, ਵਾਹਿਗੁਰੂ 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 ਵਾਹਿਗੁਰੂ। ਸਾਰੀ ਸੰਗਤ ਜਪੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ।